हेल्पिंग हेल्पलेस दी प्रधान ਤੇ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਕਮੇਟੀ ਮੈਂਬਰ ਬੀਬੀ ਅਮਨਜੋਤ ਕੌਰ RAMU VALIA ਨੇ 94 ਪੱਤਰਕਾਰਾਂ ਨਾਲ ਗਲਬਾਤ ਕਰਦਿਆਂ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਮਲੇਸ਼ੀਆ ਦੀ ਜੇਲ੍ਹ ਚ ਬੰਦ ਨੌਜਵਾਨ ਮਨੀ ਕੁਮਾਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੂੰ ਛਡਾ ਕੇ ਉਸ ਦੀ ਵਿਲਕਤੀ ਮਾਂ ਦੇ ਨਾਲ ਮੁੜ ਮਿਲਾ ਦਿੱਤਾ ਬੀਬੀ ਅਮਨਜੋਤ RAMU VALIA ਨੇ ਕਿਹਾ ਕਿ ਜਦੋਂ ਉਹਨਾਂ ਦੇ ਧਿਆਨ ਦੇ ਵਿੱਚ ਇਹ ਮਸਲਾ ਲਿਆਂਦਾ ਗਿਆ ਕਿਉਂਕਿ ਮਨੀ ਕੁਮਾਰ ਦੇ ਕੋਲ ਜਿਹੜਾ ਵਰਕ ਪਰਮਿਟ ਸੀ ਉਹ ਉਸਾਰੀ ਦਾ ਸੀ ਲੇਕਿਨ ਮਲੇਸ਼ੀਆ ਜਾ ਕੇ ਉਹ ਉੱਥੇ ਹੋਰ ਕੰਮ ਕਰਨ ਲੱਗ ਪਿਆ ਜਿਸ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਬੀਬੀ ਅਮਨਜੋਤ ਨੇ ਕਿਹਾ ਉਹਨਾਂ ਦੀ ਟੀਮ ਨੇ ਇਸਤੇ ਤੁਰੰਤ ਐਕਸ਼ਨ ਲੈਂਦਿਆਂ ਮਹਿਜ 2 ਦਿਨ ਦੇ ਵਿੱਚ ਹੀ ਨੌਜਵਾਨ ਨੂੰ ਮੌਣ ਉਹਦੇ ਪਰਿਵਾਰ ਦੇ ਵਿੱਚ ਲੈ ਆਂਦਾ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਸਤਿਕਾਰ ਤੁਸੀਂ ਮੇਰੇ ਛੋਟੇ ਜਿਹੇ ਸੱਦੇ ਤੇ ਇੱਥੇ ਆਏ ਹੋ ਅ ਅੱਜ ਦੀ ਪ੍ਰੈਸ ਕਾਨਫਰੰਸ ਮੈਂ ਇਸ ਲਈ ਬੁਲਾਈ ਹੈ ਕਿ ਅਸੀਂ ਮਲੇਸ਼ੀਆ ਤੋਂ ਇਹ ਮੁੰਡਾ ਮਨੀ ਵਾਪਸ ਲੈ ਕੇ ਆਏ ਹਾਂ ਔਰ ਅਸੀਂ ਹੈ ਕੋਈ ਵੀ 22 ਦਿਨਾਂ ਦੇ ਵਿੱਚ ਇਹਨੂੰ ਵਾਪਸ ਲੈ ਕੇ ਆਏ ਇਸ ਲਈ ਅਸੀਂ ਰਾਜਪੁਰ ਸਾਹਿਬ ਇੱਥੇ ਇਕੱਠੇ ਹੋਏ ਮੈਂ ਦੱਸਣਾ ਚਾਹੂੰਗੀ ਤੁਹਾਨੂੰ ਸਾਰਿਆਂ ਨੂੰ ਕਿ ਇਹ ਬੱਚਾ ਹੁਸ਼ਿਆਰ ਪਰ ਤੋਂ ਪਰ ਇਹ ਕੰਮ ਰੋਪੜ ਕਰਦਾ ਹੁਣ ਇਸ ਵਕਤ ਤਾਂ ਅਸੀਂ ਇੱਥੇ ਰਾਜਪੁਰ ਸਾਹਿਬ ਇਕੱਠੇ ਹੋਣ ਲਈ ਠੀਕ ਸਮਝਿਆ ਗੱਲ ਹੈ ਕਿ ਮਨੀ ਕੁਝ ਸਾਲ ਪਹਿਲਾਂ ਵਿਦੇਸ਼ ਗਿਆ ਸੀ ਔਰ ਇਦੇ ਕੋਲੇ ਵਰਕ ਪਰਮਿਟ ਸੀ ਜਿਹੜਾ ਕੰਸਟਰਕਸ਼ਨ ਦਾ ਸੀ ਔਰ ਇਹਨੇ ਗਲਤੀ ਹੈ ਕੀਤੀ ਕਿ ਇਹਨੇ ਪੈਕੇਜ ਦੇ ਵਿੱਚ ਜਿੱਥੇ ਪੈਕਿੰਗ ਹੁੰਦੀ ਸੀ ਉੱਥੇ ਜੌਬ ਕਰ ਲਈ ਔਰ ਇਹ ਫੜਿਆ ਗਿਆ 10-15 ਦਿਨਾਂ ਬਾਅਦ ਔਰ ਜਦੋਂ ਅਰੈਸਟ ਹੋ ਗਿਆ ਤੇ ਉਸ ਤੋਂ ਬਾਅਦ ਇਹ ਦੇ ਪਿਤਾ ਸਾਡੇ ਕੋਲੇ ਆਏ ਔਰ ਉਹਨਾਂ ਨੇ ਬੇਨਤੀ ਕੀਤੀ ਤਾਂ ਅਸੀਂ ਇਹਨੂੰ ਵਿਦੇਸ਼ ਮੰਤਰਾਲੇ ਦੀ ਹੈਲਪ ਲੈ ਕੇ 20 ਦਿਨਾਂ ਦੇ ਵਿੱਚ ਅਸੀਂ ਇਹਨੂੰ ਛਡਾ ਕੇ ਵਾਪਸ ਲੈ ਕੇ ਆਏ ਮੇਰੀ ਬੇਨਤੀ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਬੱਚੇ ਬਾਹਰ ਜਾਂਦੇ ਆ ਵਿਦੇਸ਼ਾਂ ਨੂੰ ਉਹ ਧਿਆਨ ਰੱਖਣ ਕਿ ਕੋਈ ਗਲਤੀ ਨਾ ਕਰਿਆ ਕਰ। ਨਾ ਤਾਂ ਕਿਸੇ ਦੀ ਮੈਡੀਸਿਨ ਲੈ ਕੇ ਜਾਣ, ਨਾ ਆਪਣੀ ਹੀ ਮੈਡੀਸਿਨ ਵਿਦਆਊਟ ਪ੍ਰਸਕ੍ਰਿਪਸ਼ਨ ਲੈ ਕੇ ਜਾਣ ਔਰ ਦੇਖਣ ਕਿ ਵਰਲਡ ਹੈਲਥ ਦੇ ਨਾਲ ਅਲਾਉਡ ਹੈਗੀ ਆ ਮੈਡੀਸਿਨ ਕਿ ਨਹੀਂ। ਔਰ ਨਾ ਕਿਸੇ ਦਾ ਸਮਾਨ ਲੈ ਕੇ ਜਾਣ ਜਿੱਥੇ ਜਾਂਦੇ ਆ ਦੇਖਣ ਕਿ ਪਾਸਪੋਰਟ ਦੇ ਤੇ ਵੀਜ਼ਾ ਸਾਡਾ ਵਰਕ ਪਰਮਿਟ ਲੱਗਿਆ ਕਿ ਵੀਜ਼ਾ ਜਿਹੜਾ ਹੈਗਾ ਉਹ ਸਾਨੂੰ ਵਿਜ਼ਟਰ ਆ ਜੇ ਉੱਥੇ ਜਾ ਕੇ ਕੰਮ ਕਰਦੇ ਆ ਤਾਂ ਉਹਦੇ ਦੇਖਣ ਕਿ ਜਿਸ ਕੰਮ ਦਾ ਸਰਕਲ ਵਰਕ ਪਰਮਟਾ ਉਸੇ ਕੰਮ ਲਈ ਕਰਦੇ ਆ ਕਿਉਂਕਿ ਅਰਬ ਦੇਸ਼ਾਂ ਦੇ ਵਿੱਚ ਜਾਂ ਮਲੇਸ਼ੀਆ ਵਰਗੇ థਾਈਲੈਂਡ ਦੇਸ਼ਾਂ ਦੇ ਵਿੱਚ ਇਸਲਾਮਿਕ ਕਾਨੂੰਨ ਚੱਲਦੇ ਆ ਔਰ ਇਹ ਬੜੇ ਸਖਤ ਹੁੰਦੇ ਆ ਉਹਨਾਂ ਦੇ ਆਪਣੇ ਕਾਨੂੰਨ ਤੋਂ ਮੈਂ ਇਹ ਕਹੂੰਗੀ ਕਿ ਦੁਨੀਆ ਵਿੱਚ ਕਿਤੇ ਵੀ ਜਾਓ ਉਸ ਦੇਸ਼ ਦੇ ਕਾਨੂੰਨਾਂ ਤੋਂ ਬਾਹਰ ਨਾ ਜਾਓ ਫਿਰ ਸਮੱਸਿਆ ਬੜੀਆਂ ਵੱਡੀਆਂ ਆਦੀਆਂ लगातार लोगों की सेवा करते रहते हैं मैं गुण अपने पिता तो तो और एक संस्था में बनाई दस साल पहला और उस संस्था अधीन हैल्पिंग हैपलैस मैं इस बच्चे वापस लैके आई हम मेरी संस्था का पूरा नाम हैल्पिंग हैपलैस है और मैं आल इंडिया अदद करते वैसे मैं पाकिस्तान तो भी असी दो बच्चे जदों असी ਆਪਦੇ ਵਿਦੇਸ਼ ਤੋਂ ਬੱਚੇ ਕੜਦੇ ਆਂ ਪਾਕਿਸਤਾਨ ਤੋਂ ਵੀ ਦੋ ਤਿੰਨ ਅਸੀਂ ਉਹਨਾਂ ਦੇ ਵੀ ਕਢਾ ਦਿੰਨੇ ਆ ਜੇ ਪਾਕਿਸਤਾਨੀ ਜਾਂ ਨੇਪਾਲੀ ਹੋਣ ਅ ਅਸੀਂ ਮੱਧ ਪ੍ਰਦੇਸ਼ ਯੂਪੀ ਔਰ ਗੁਜਰਾਤ ਤੱਕ ਦੇ ਵੀ ਅਸੀਂ ਲੋਕ ਆ ਜਿਹੜੇ ਅ ਮਹਾਰਾਸ਼ਟਰ ਦੇ ਵੀ ਲੋਕ ਅਸੀਂ ਵਾਪਸ ਵੀ ਲੈ ਕੇ ਆਏ ਆ ਡੈੱਡ ਬਾਡੀਜ਼ ਵੀ ਵਾਪਸ ਲੈ ਕੇ ਸਹੀ ਥਾਈਲੈਂਡ ਔਰ ਥਾਈਲੈਂਡ ਅਸੀਂ ਸਾਡੀ ਅਰਬ ਮਲੇਸ਼ੀਆ థਾਈਲੈਂਡ ਆਰ ਇराक ਈਰਾਨ ਆਰ ਯੂਰਪ ਦੇ ਕੁਝ ਕੰਟਰੀ ਜਿਵੇਂ ਰਸ਼ੀਆ ਦੇ ਕੁਝ ਕੰਟਰੀ ਅਸੀਂ ਉਹਨਾਂ ਤੋਂ ਵਾਪਸ ਲੈ ਕੇ ਤੋ 10 ਚਾਰ ਬੱਚੇ ਵਾਪਸ ਲੈ ਕੇ ਆਉਂਦੀ ਹੈ ਜਿਨ੍ਹਾਂ ਦੇ ਆਰ ਮੇਰੇ ਖਿਆਲ ਅਸੀਂ ਕਰੀਬ 400 ਵੀ ਬਾਈ ਅਸੀਂ ਡੈੱਡ ਬਾਡੀਜ਼ ਲੈ ਕੇ ਆ ਚੁੱਕੇ ਹਾਂ ਵਾਪਸ ਉਹਨਾਂ ਦੇ ਵਿੱਚ ਕੈਨੇਡਾ ਦੇ ਵਿੱਚੋਂ ਵੀ ਅਸੀਂ ਚਾਰ ਡੈੱਡ ਬਾਡੀਜ਼ ਵਾਪਸ ਲੈ ਕੇ ਆ ਚੁੱਕੇ ਹਾਂ ਮੈਂ ਕਿਹਾ ਅਜੈਂਟਾ ਦੀ ਵੀ ਬਹੁਤ ਵੱਡੀ ਇਹਦੇ ਵਿੱਚ ਗਲਤੀ ਹੈਗੀ ਆ ਔਰ ਧੋਖਾ ਵੀ ਬਹੁਤ ਹਾਈ ਲੈਵਲ ਤੇ ਹੁੰਦਾ ਹੈ ਮੈਂ ਸਮਝ ਨਹੀਂ ਮੈਨੂੰ ਆਦੀ ਕਿ ਭਗਵੰਤ ਮਾਨ ਜੀ ਨੇ ਜਿਸ ਗੱਲ ਲਈ ਵੋਟਾਂ ਲਈਆਂ ਲੋਕਾਂ ਨੂੰ ਇਹ ਕਹਿ ਕੇ ਕਿ ਤੋ ਖਾ ਟੜੀ ਬੰਦ ਕਰੂੰਗਾ ਔਰ ਉਸ ਗਲਵਲ ਬਿਲਕੁਲ ਮੁੱਖ ਮੰਤਰੀ ਬਣ ਕੇ ਧਿਆਨ ਨਹੀਂ ਦਿੱਤਾ ਲੋਕਾਂ ਦੇ ਬੱਚੇ ਐਵੇਂ ਰੁੱਲਦੇ ਆ ਇੱਥੇ ਨੌਕਰੀਆਂ ਨਹੀਂ ਹੈਗੀਆਂ ਔਰ ਵਿਦੇਸ਼ਾਂ ਚ ਕੰਮ ਭਾਰਦੇ ਹੁਣ ਆ ਬੱਚਾ ਮਨੀ ਆ ਇਹਨੇ ਆਣ ਸਾਰੇ ਨੂੰ ਹਫਤਾ ਤੱਕ ਬੁਖਾਰ ਹੋਇਆ ਔਰ ਇਨ ਨਾਲ ਹੀ ਇੱਕ ਨੌਕਰੀ ਲੱਭ ਗਈ ਲੱਭ ਲਈ ਕਿ ਪੈਕੇਜ ਵੀ ਰੱਖ ਕੇ ਲੱਭ ਲਈ ਪੈਕਿੰਗ ਹੁਣ ਇਹ 5000 ਰੁਪਏ ਤੇ ਮਹੀਨਾ ਨੌਕਰੀ ਕਰਦਾ ਮੈਨੂੰ ਦੱਸੋ ਤੇ ਵਿਦੇਸ਼ ਕਿਉਂ ਨਾ ਜਾਣ ਬੱਚੇ ਔਰ ਦੂਜੀ ਗੱਲ ਇਹ ਵੀ ਹੈ ਕਿ ਸਰਕਾਰ ਨੇ ਬੜੇ ਬੜੇ ਦਾਅਵੇ ਕੀਤੇ ਉਹਨਾਂ ਚ ਕੋਈ ਵੀ ਦਾਵਾ ਪੂਰਾ ਨਹੀਂ ਕੀਤਾ ਜਿਨਨੇ ਵਾਅਦੇ ਕੀਤੇ ਆ ਉਹ ਵਾਅਦੇ ਪੂਰੇ ਨਹੀਂ ਕੀਤੇ ਗਏ ਔਰ ਸਰਕਾਰ ਨੂੰ ਚਾਹੀਦਾ ਕਿ ਟਰੈਵਲ ਏਜੰਟਾਂ ਤੇ ਨੱਥੀ ਪਾਵੇ ਔਰ ਇਹਦੇ ਲਈ ਇੱਕ ਬਹੁਤ ਅੱਛੀ ਗੱਲ ਆ ਕਿ ਇੱਕ ਕੁਝ ਵੀ ਨਹੀਂ ਜਾਂਦਾ ਫ੍ਰੀ ਟੀਵੀ ਤੇ ਹੁਣ ਤਾਂ ਵੈਬ ਕੈਮਰੇ ਆ ਗਿਆ ਇੱਕ ਸਰਕਾਰ ਆਪ ਦਾ ਵੀਡੀਓ ਕੱਢੇ ਕਿ ਜਾਣ ਤੋਂ ਪਹਿਲਾਂ ਪਹਿਲਾਂ ਆਹ ਧਿਆਨ ਕਰੋ ਨਹੀਂ ਤਾਂ ਹਰ ਜ਼ਿਲ੍ਹੇ ਦੇ ਵਿੱਚ ਇੱਕ ਆਫਿਸ ਹੋਣਾ ਚਾਹੀਦਾ ਸਰਕਾਰੀ ਜਿੱਥੇ ਸਿਰਫ ਜਾਣ ਤੋਂ ਪਹਿਲਾਂ ਕਿਸੇ ਵੀ ਟਰੈਵਲ ਏਜੰਟ ਤੋਂ ਜੇ ਤੁਸੀਂ ਵੀਜ਼ਾ ਲੈਣੇ ਹੋ ਉੱਥੇ ਜਾ ਕੇ ਦਿਖਾਓ ਕਿ ਮੇਰਾ ਜੀ ਆ ਵੀਜ਼ਾ ਹੈ ਇਹ ਮੈਂ ਅਥਾ ਜਾ ਸਕਦਾ ਕਿ ਨਹੀਂ ਔਰ ਟ੍ਰੈਵਲ ਏਜੰਟਾ ਤੇ ਵੀ ਸਖਤੀ ਹੋਣੀ ਚਾਹੀਦੀ ਕਿ ਇਹ ਨਾ ਕਹਿਣ ਕਿ ਨਾ エアਪੋਰਟ ਤੇ ਵੀਜ਼ਾ ਮਿਲੂ ਪਾਸਪੋਰਟ ਮਿਲੂਗਾ ਪਾਸਪੋਰਟ ਪਹਿਲਾਂ ਮਿਲਣਾ ਚਾਹੀਦਾ ਜੋ ਕਿਸੇ ਨੇ ਪੈਸੇ ਦੇਣੇ ਆਪਦੇ ਪਹਿਲਾਂ ਦੇਵੇ ਮੈਂ ਵੀ ਨਹੀਂ ਚਾਹੁੰਦੀ ਕਿ ਟ੍ਰੈਵਲ ਏਜੰਟਾ ਜਿਹੜੇ ਅਸਚੰਗੇ ਲੋਕ ਆ ਉਹਨਾਂ ਨਾਲ ਵੀ ਧੋਖਾ ਹੋਵੇ ਕਿ ਪੈਸੇ ਨਾ ਉਹਨਾਂ ਦੇ ਪਹੁੰਚਣ ਸੋ ਇਹ ਸਾਰੀਆਂ ਗੱਲਾਂ ਨੂੰ ਬੈਲੈਂਸ ਰੱਖਣ ਲਈ ਸਰਕਾਰ ਨੂੰ ਪ੍ਰੋਪਰ ਧਿਆਨ ਦੇਣਾ ਚਾਹੀਦਾ ਜੋ ਸਰਕਾਰ ਦੇ ਨਹੀਂ ਰਹੀ